ਜਿੰਨੇ ਕਿਸੇ ਨੇ ਪਿਛਲੇ ਅੰਦੋਲਨ ਦੇ ਵਿੱਚ ਕੱਲੀ ਕੱਲੀ ਗੱਲ ਦੇਖੀ ਹੈ, ਸੁਣੀ ਹੈ, ਉਹਨਾਂ ਨੂੰ ਇੱਕ ਸ਼ਖਸ ਦੇ ਬਾਰੇ ਜ਼ਰੂਰ ਪਤਾ ਹੋਵੇਗਾ, ਜਿਪਸੀ ਵਾਲਾ ਬਾਬਾ। ਜਿਪਸੀ ਵਾਲੇ ਬਾਬੇ ਬਾਰੇ ਜ਼ਰੂਰ ਪਤਾ ਹੋਵੇਗਾ। ਉਹ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਇਸ ਧਰਨੇ ਦੇ ਇਸ ਕਰੂਸ਼ੀਅਲ ਟਾਈਮ ਦੇ ਵਿੱਚ ਉਹ ਆ ਚੁੱਕੇ ਨੇ। ਬਾਬਾ ਜੀ, ਜੋ ਹਾਲਾਤ ਇੱਥੇ ਬਣੇ ਹੋਏ ਨੇ ਤੁਸੀਂ ਅੱਖੀਂ ਦੇਖ ਲਿਆ ਆ, ਇੰਟਰਨੈਟ ਤੇ ਸਾਫ਼ ਦਿਖਾਈ ਦੇ ਰਿਹਾ, ਸੋਸ਼ਲ ਮੀਡੀਆ ਭਰਿਆ ਪਿਆ। ਤੁਹਾਨੂੰ ਕੀ ਲੱਗਦਾ 11 ਵਜੇ ਤੋਂ ਬਾਅਦ ਕੀ ਬਣਨਾ ਹੁਣ?
ਬਣਨਾ ਕੀ ਆ, ਜੋ ਸਿੰਘ ਕਰਦੇ ਆ ਕਰ ਦਾਂਗੇ, ਪਰ ਇਹ ਸਾਡੇ ਵੀਰ ਛੋਟੇ ਭਰਾ ਵੀ ਆ ਤੇ ਸਾਡੇ ਬੱਚੇ ਵੀ ਆ।
ਹਾਂ,
ਉਹ ਮੋਦੀ ਕੰਜਰ ਆਖਦਾ ਵੀ ਇਹ ਆਪਸ ਚ ਭਿੜਨ, ਪਰ ਅਸੀਂ ਆਪਸ ਚ ਨਹੀਂ ਭਿੜਨਾ, ਅਸੀਂ ਸ਼ਾਂਤਮਈ ਜਾਣਾ ਤੁਹਾਡੇ ਸਾਹਮਣੇ ਪਾਰਕ। ਇਹ ਕਿਹੜੀ ਮਰਜ਼ੀ ਤੋਪ ਚਲਾ ਲੇ, ਆਰਮੀ ਛੱਡ ਕੇ ਹੋਰ ਲੈ ਉੱਪਰੋਂ ਤੋਪ ਚਲਾ ਲੇ, ਜਦ ਮਰਨਾ ਹੀ ਕਬੂਲ ਕਰ ਲਿਆ, ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਉਹ ਕਹਿੰਦੇ ਜਿਸ ਬੰਦੇ ਨੇ ਮਰਨਾ ਹੀ ਕਬੂਲ ਕਰ ਲਿਆ, ਉਹਨੂੰ ਕਿਹੜੀ ਤਾਕਤ ਡਾਲੇਗੀ?
ਬਾਬਾ ਜੀ, ਤੁਸੀਂ ਵੀ ਨਾਲ ਹੁਣ ਲੱਗਦਾ ਸ਼ਮਸ਼ੀਰ ਫੜੀ ਹੋਈ ਹੈ, ਤਿਆਰੀ ਪੂਰੀ ਹੈ, ਤਿਆਰ ਬਰ ਤਿਆਰ ਹੋ।
ਤਿਆਰ ਬਰ ਤਿਆਰ, ਹਮੇਸ਼ਾ ਹੀ ਤਿਆਰ ਬਰ ਤਿਆਰ ਰਹਿੰਦਾ ਖਾਲਸਾ। ਪਰ ਅਸੀਂ ਤਾਂ 2 ਸਾਲ ਸਬਰ ਨੂੰ ਹੋ ਗਏ, ਹਾਲੇ ਵੀ ਸਬਰ ਹੈ, ਹਾਲੇ ਵੀ ਸਬਰ ਨਾਲ ਜਾਵਾਂਗੇ, ਜ਼ਬਰ ਨਾਲ ਨਹੀਂ ਕਰਾਂਗੇ। ਉਹ ਕਰ ਲੈ, ਅਸੀਂ ਨਹੀਂ ਹੱਥ ਚੁੱਕਾਂਗੇ, ਪਰ ਪਾਰ ਜਾਵਾਂਗੇ ਤੁਹਾਡੇ ਸਾਹਮਣੇ। ਜੋ ਇਹ ਕਰਦਾ ਜਿੰਨੀਆਂ ਸ਼ਹੀਦੀਆਂ ਹੋ ਜਾਣ, ਕੋਈ ਚੱਕਰ ਨਹੀਂ।
ਤੁਸੀਂ ਪਿਛਲਾ ਮੋਰਚਾ ਵੀ ਦੇਖਿਆ ਆ, ਇਹ ਵਾਲਾ ਵੀ ਤਾਂ ਦੇਖਿਆ।
ਫਤਿਹ ਕੀਤਾ ਨਾਲ ਤਾਂ ਉਹੀ ਦੀਪ ਸਿੱਧੂ ਦੇ ਨਾਲ ਦਾ ਪਰਨਾ ਬੰਨਿਆ।
ਬਿਲਕੁਲ ਬਿਲਕੁਲ ਬਿਲਕੁਲ। ਪਰ ਇਸ ਮੋਰਚੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਕੀ ਹਾਲਾਤ ਬਣੇ ਹੋਏ ਨੇ? ਦੁਬਾਰਾ ਮੋਰਚਾ ਲਾਉਣਾ ਪੈ ਗਿਆ, ਪਹਿਲੀ ਗੱਲ ਤਾਂ ਇਹ।
ਹਾਲਾਤ ਜਿਹੜਾ ਬੰਦਾ ਮੁੱਕਰ ਹੀ ਗਿਆ 2 ਸਾਲ ਪਹਿਲਾਂ, ਕਹਿੰਦਾ ਹੁਣ ਤੁਸੀਂ ਚੁੱਕ ਲਓ, ਮੈਂ ਹਰ ਗੱਲ ਤੁਹਾਡੀ ਮੰਨੂਗਾ। 22 ਮੰਗਾਂ ਮੰਨਿਆ ਸੀ, MSP ਮੰਨਿਆ ਸੀ, ਕੰਜਰ ਉਹ ਵੀ ਨਹੀਂ ਮੰਨਦਾ। ਕੰਜਰ ਕਿਹੜਾ ਮੈਂ ਕਿਹਾ ਜਿਹੜਾ ਮੂੰਹੋਂ ਮੁੱਕਰ ਹੀ ਗਿਆ। ਹੁਣ 12 ਤਰੀਕ ਦੇ ਹਾਈ ਕੋਰਟ ਦੇ ਆਰਡਰ ਹੈ, ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ, ਇਹ ਮੰਨਦੇ ਨਹੀਂ, ਹੁਕਮ ਨੂੰ ਮੰਨਦੇ ਨਹੀਂ। ਉਹ ਜੱਜ ਵੀ ਕਹਿੰਦੇ ਇਹਨਾਂ ਦੇ ਆ, ਪਰ ਜੱਜਾਂ ਨੇ ਆਪ ਵੀ ਗਲੋਂ ਲਾਹਤਾ ਬਈ ਅਸੀਂ ਕਹਿੰਦੇ ਪੰਜਾਬ ਸਰਕਾਰ, ਹਰਿਆਣਾ ਸਰਕਾਰ ਔਰ ਸੈਂਟਰ ਸਰਕਾਰ ਕੋਈ ਬੈਰੀਕੇਡ ਨਹੀਂ ਲਾ ਸਕਦੀ, ਪਰ ਇਹ ਕੰਜਰ ਹੈ।
ਅਮੂਮਨ ਨੌਜਵਾਨ ਕਹਿੰਦੇ ਕਿ ਅਸੀਂ ਸਭ ਤੋਂ ਗਾਂਹ ਖੜਨਾ, ਪਰ ਮੈਨੂੰ ਲੱਗਦਾ ਤੁਸੀਂ ਸਭ ਤੋਂ ਗਾਂਹ ਜਾ ਕੇ ਖੜ ਜਾਣਾ।
ਇਹ ਤਾਂ ਮਹਾਰਾਜ ਕੋਈ ਉਹ ਗੱਲ ਨਹੀਂ ਹੈਗੀ, ਜਿਹੜਾ ਗਾਂਹ ਜਾਏਗਾ ਗਾਂਹ ਜਾਏ, ਸਾਰੇ ਜਾਣਗੇ, ਸਾਰੇ ਭਰਾ।
ਜੋਸ਼ ਪੂਰਾ ਮੇਰੇ ਕਹਿਣ ਦਾ ਮਤਲਬ ਹੈ।
ਹਰ ਚ ਮਹਾਰਾਜ ਨੇ ਜੋਸ਼ ਬਖਸ਼ਿਆ। ਦੋ ਉਹਦੇ ਕੋਲ ਹੈਗੇ, ਸਾਡੇ ਕੋਲ ਵੀ ਦੋ ਹੱਥ ਹੈ, ਸਾਡੇ ਕੋਲ ਵੀ ਹੈ, ਪਰ ਅਸੀਂ ਇਹ ਚੀਜ਼ਾਂ ਨਹੀਂ ਚਲਾਉਣੀਆਂ।
ਪਰ ਬਾਬਾ ਜੀ, ਪਰ ਹਾਲਾਤ ਇਹ ਹੈ ਕਿ ਉਹਨਾਂ ਦੇ ਕੋਲ ਵੀ ਤਿਆਰੀਆਂ ਪੂਰੀਆਂ ਨੇ, ਉਹ ਵੀ ਆਪਣਾ ਸਾਜ਼ੋ ਸਮਾਨ ਲੈ ਕੇ ਬਹਿ ਗਏ ਨੇ।
ਕੋਈ ਤਿਆਰੀ ਨਹੀਂ। ਉਸ ਤੋਂ ਪਹਿਲਾਂ ਕਰਨ ਜਦ ਆਖਦੇ ਮਰਨਾ ਕਬੂਲ ਕਰ ਲਿਆ, ਫਿਰ ਸਾਨੂੰ ਕਿਹੜੀ ਤਾਕਤ ਡਰਾਏਗੀ? ਗਾਂਹ ਜਾਵਾਂਗੇ। ਬੇਟਾ, ਜਿਸਨੇ ਇਨਸਾਨ ਨੇ ਕਿਹਾ ਮੈਨੂੰ ਕੋਈ ਪਰਵਾਹ ਨਹੀਂ, ਮੈਂ ਮਰਨਾ ਹੀ ਹੈ, ਤੈਨੂੰ ਕੌਣ ਮਾਰ ਲੇਗਾ?
ਠੀਕ ਹੈ, ਬਿਲਕੁਲ।
ਵਾਹ, ਐਸੀ ਕੋਈ ਚੱਕਰ ਹੀ ਨਹੀਂ।
ਭਾਈ ਸਾਹਿਬ, ਕੋਈ ਜਾਣਾ ਬੋਲੋ। ਅੱਛਾ, ਜੋ ਹਾਲਾਤ ਸਾਹਮਣੇ ਬਣੇ ਹੋਏ ਨੇ, ਅੱਜ 11 ਵਜੇ ਤੋਂ ਬਾਅਦ ਸਿੱਧਾ ਕਹਿ ਦਿੱਤਾ ਕਿ ਹੁਣ ਗਾਂਹ ਜਾਇਆ ਜਾਵੇਗਾ, ਕੂਚ ਕੀਤੀ ਜਾਵੇਗੀ, ਕੀ ਪ੍ਰੋਗਰਾਮ?
ਹਾਂਜੀ, ਦੱਸੋ। ਨਹੀਂ, ਅਜੇ ਸਰਕਾਰ ਤੋਂ ਟਾਈਮ ਦਿੱਤਾ ਸਰਕਾਰ ਨੂੰ 11 ਵਜੇ ਦਾ ਕਿ ਜੇ ਸਰਕਾਰ ਕੋਈ ਮੀਟਿੰਗ ਦਾ ਕੋਈ ਦਿੰਦੀ ਆ ਆਪਾਂ ਨੂੰ ਆਫਰ ਜਾਂ ਜਾਣ ਜਾਣ ਦਾ ਰਸਤਾ ਦਿੰਦੀ ਆ, ਫਿਰ ਉਸ ਤੋਂ ਬਾਅਦ ਆਗੂ ਕਹਿੰਦੇ ਅਸੀਂ ਅੱਗੇ ਲੱਗਾਂਗੇ। ਨੌਜਵਾਨ ਨੇ ਕੋਈ ਹਲਚਲ ਨਹੀਂ ਕਰਨੀ, ਸ਼ਾਂਤਮਈ ਧਰਨਾ ਰੱਖਣਾ ਤੇ ਸ਼ਾਂਤਮਈ ਰਹਿਣਾ, ਭਾਵੇਂ ਇੱਥੇ ਸਾਡੇ ਤੇ ਗੋਲੀਆਂ ਵੱਜਣ, ਰਹਿਣਾ ਹੀ ਸ਼ਾਂਤਮਈ ਆ।
ਪਰ ਹੁਣ ਤੱਕ ਘੜੀਆਂ ਕੋਲ ਆਉਂਦੀਆਂ ਜਾ ਰਹੀਆਂ ਨੇ ਔਰ ਤਿਆਰ ਬਰ ਤਿਆਰ ਸਾਰੇ ਖੜੋਤੇ ਨੇ, ਆ ਟਰੈਕਟਰ ਟਰਾਲੀਆਂ ਮੂੰਹ ਉਧਰ ਨੂੰ ਹੋ ਗਏ ਨੇ।
ਹਾਂਜੀ, ਉਹ ਤੁਹਾਡੀ ਗੱਲ ਠੀਕ ਆ, ਪਰ ਸਟੇਟ ਤੋਂ ਜੋ ਐਲਾਨ ਹੋਊਗਾ ਨਾ, ਉਹ ਅਸੀਂ ਉਹ ਕਰਾਂਗੇ ਜੋ ਸਟੇਟ ਤੋਂ।
ਤੁਹਾਨੂੰ ਲੱਗਦਾ ਕਿ ਐਂਡਲੀ ਮੂਮੈਂਟ ਤੱਕ ਵੀ ਕੋਈ ਦਾਅ ਪਲਟ ਸਕਦਾ ਆ?
ਅਸੀਂ ਮਰ ਜਾਂਗੇ, ਖਲੋਤੇ ਰਵਾਂਗੇ ਇੱਥੇ।
ਨਹੀਂ, ਕੋਈ ਨਹੀਂ,
ਮਹਾਰਾਜ ਦੀ ਬਾਣੀ ਕਹਿੰਦੀ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਅਸੀਂ ਤਾਂ ਜੀਣ ਦੀਆਂ ਆਸਾਂ ਲਾਹ ਕੇ ਆਏ ਤਾਂ ਮਰਨ ਲਈ ਆਏ ਤੇ ਹੱਕ ਲੈਣ ਲਈ ਆਏ ਆ ਉੱਥੇ।
ਭਾਵੇਂ ਸਾਡੇ ਗੋਲੀਆਂ ਵੱਜਣ, ਰਹਿਣਾ ਹੀ ਸ਼ਾਂਤਮਈ ਧਰਨੇ ਨਾਲ ਹੀ।
ਛਾਤੀ ਤਣੀ ਸਾਡੀ ਅੱਗੇ ਤੇ ਤਣੀ ਰਹੂਗੀ।
ਹਾਂਜੀ।
ਵਾਹ, ਤੇ ਬਿਲਕੁਲ ਕਿਸਾਨ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਭਾਵੇਂ ਜੋ ਮਰਜ਼ੀ ਹੋ ਜਾਵੇ, ਭਾਵੇਂ ਗੋਲੀਆਂ ਵੱਜਣ, ਅਸੀਂ ਖੜੋਤੇ ਰਵਾਂਗੇ ਔਰ ਆਪਣਾ ਹੱਕ ਲੈ ਕੇ ਜਾਵਾਂਗੇ।
Subscribe to One India channel and never miss an update.